ਸਾਡੇ ਟਰੈਕਟਰ ਤੋੜੇ ਗਏ ਨੇ ਖਨੌਰੀ ਬਾਰਡਰ ਤੇ, ਕੌਣ ਜ਼ਿੰਮੇਵਾਰ ਹੈ ਉਹਨਾਂ ਦਾ? ਅਸੀਂ ਉਹਨਾਂ ਦੇ ਸਵਾਲ ਪੁੱਛਣੇ ਆ।
ਅੱਜ ਇਹ ਸਾਡੇ ਕੋਲ ਵੋਟਾਂ ਨੂੰ ਆਉਂਦੇ ਆ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਪਿੰਡਾਂ 'ਚ ਆਉਂਦਿਆਂ ਨੂੰ। ਅਸੀਂ ਇਹਨਾਂ ਨੂੰ ਨਹੀਂ ਜਾਣ ਦੇਵਾਂਗੇ ਪਿੰਡਾਂ 'ਚ। ਵਿਰੋਧ ਕਰਨਾ ਵੀ ਸਾਨੂੰ ਕਿਉਂ ਰੋਕਿਆ ਗਿਆ ਦਿੱਲੀ ਜਾਣ ਤੇ?
ਕੌਣ ਜ਼ਿੰਮੇਵਾਰ ਹੈ ਇਹਦਾ? BJP ਨੇ ਸਾਡੇ ਨੌਜਵਾਨ ਸ਼ਹੀਦ ਕੀਤੇ ਨੇ, ਉਹਦਾ ਸਵਾਲ ਪੁੱਛਣਾ ਹੈ। ਕਿਉਂ ਨਹੀਂ ਮਿਲੀ ਹੈਗੀ? 14 ਤੋਂ ਉਹਨਾਂ ਨੇ ਵਾਅਦਾ ਕੀਤਾ ਹੈ। ਸ਼ੁਭਕਰਨ ਸਾਡਾ ਸ਼ਹੀਦ ਹੋਇਆ। ਅਸੀਂ ਆਪਣੇ ਸਵਾਲਾਂ ਦੇ ਜਵਾਬ ਮੰਗ ਰਹੇ। ਜਿਹੜੀ ਐਮਐਸਪੀ ਦੀ ਗਰੰਟੀ BJP ਨੇ ਦਿੱਤੀ ਸੀਗੀ।
ਨਹੀਂ, ਅਸੀਂ ਵਿਰੋਧ ਤਾਂ ਤਾਂ ਹੀ ਕਰਾਂਗੇ ਜੇ ਸਾਡੇ ਸਵਾਲਾਂ ਦਾ ਜਵਾਬ ਨਹੀਂ ਦੇਵਾਂਗੇ।
ਪਰ ਇਹਨਾਂ ਨੇ ਕਿਸਾਨਾਂ ਨੂੰ ਸੜਕਾਂ ਤੇ ਰੋਲਣ ਦੇ ਇਰਾਦੇ ਦੇ ਨਾਲ ਸਾਨੂੰ ਇਸ ਕਰਕੇ ਹਰਾਸਮੈਂਟ ਕੀਤਾ ਜਾ ਰਿਹਾ ਹੈ। ਗੱਡੀ ਚੜਾਈ ਗਈ BJP ਵਾਲਿਆਂ ਨੇ ਸਾਡੇ ਕਿਸਾਨਾਂ ਦੇ ਉੱਤੇ।
ਹੁਣ ਤੁਸੀਂ ਸਵਾਲ ਪੁੱਛਣੇ ਨੇ ਜਾਂ ਫਿਰ ਵਿਰੋਧ ਕਰਨਾ? ਦੋਸਤੋ, ਮੈਂ Gurjinder Singh Bhangu. ਇਸ ਵੇਲੇ ਅਸੀਂ ਪਟਿਆਲਾ ਦੇ ਵਿੱਚ ਮੌਜੂਦ ਹਾਂ, ਜਿੱਥੇ ਬਹਾਦਰਗੜ੍ਹ ਜਿਹੜੇ ਇੱਥੋਂ ਦੇ ਮੈਂਬਰ ਪਾਰਲੀਮੈਂਟ ਹੈਗੇ ਨੇ ਪ੍ਰਨੀਤ ਕੌਰ, ਉਹਨਾਂ ਨੇ ਆਪਣਾ ਪ੍ਰਚਾਰ ਕਰਨ ਦੇ ਲਈ ਆਉਣਾ ਸੀ ਤੇ ਕਿਸਾਨਾਂ ਨੇ ਇਕੱਠੇ ਹੋ ਕੇ ਉਹਨਾਂ ਦਾ ਵਿਰੋਧ ਕੀਤਾ। ਇੱਕ ਪਾਸੇ ਘਰ ਦੇ ਵਿੱਚ ਅਸੀਂ ਸੜਕ ਦੇ ਉੱਪਰ ਖੜੇ ਹਾਂ। ਇਸ ਸੜਕ ਦੇ ਉੱਪਰ ਬਿਲਕੁਲ ਇੱਕ ਕੋਠੀ ਦੇ ਵਿੱਚ ਜਿਹੜੇ ਮੈਂਬਰ ਪਾਰਲੀਮੈਂਟ ਪ੍ਰਨੀਤ ਕੌਰ ਹੈਗੇ ਨੇ, ਉਹ ਆਪਣੀ ਮੀਟਿੰਗ ਕਰ ਰਹੇ ਨੇ ਤੇ ਦੂਜੇ ਪਾਸੇ ਜਿਹੜੇ ਕਿਸਾਨ ਨੇ, ਏਕਤਾ ਸਿੱਧੂਪੁਰ ਜਥੇਬੰਦੀ ਦੇ, ਇਹ ਕਿਸਾਨ ਵਿਰੋਧ ਕਰ ਰਹੇ ਨੇ। ਇਹ ਕਹਿੰਦੇ ਨੇ ਕਿ ਅਸੀਂ ਸਵਾਲ ਪੁੱਛਾਂਗੇ, ਜੇ ਸਾਡੇ ਸਵਾਲਾਂ ਦੇ ਜਵਾਬ ਨਹੀਂ ਦੇਣਗੇ ਜਾਂ ਫਿਰ ਸਾਨੂੰ ਪ੍ਰਸ਼ਾਸਨ ਨੇ ਰੋਕਿਆ ਤਾਂ ਫਿਰ ਅਸੀਂ ਵਿਰੋਧ ਕਰਾਂਗੇ। ਸੋ ਤੁਸੀਂ ਦੇਖ ਵੀ ਸਕਦੇ ਹੋ ਕਿ ਇੱਥੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਵੀ ਕਰ ਰਹੇ ਨੇ। ਕਿਆ ਹੋਇਆ, ਕਿਸਾਨਾਂ ਨੂੰ ਅੱਗੇ ਨਹੀਂ ਜਾਣ ਦੇਵਾਂਗੇ। ਤੁਹਾਡਾ ਕੀ ਪ੍ਰੋਗਰਾਮ ਹੈ ਅੱਜ ਦਾ?
ਮੌਕਾ ਇਹ ਅੱਜ ਮਹਾਰਾਣੀ ਪ੍ਰਨੀਤ ਕੌਰ ਇੱਥੇ ਆਏ ਹੋਏ ਨੇ। ਅਸੀਂ ਆਪਣੇ ਸਵਾਲਾਂ ਦੇ ਜਵਾਬ ਮੰਗ ਰਹੇ। ਜਿਹੜੀ ਐਮਐਸਪੀ ਦੀ ਗਰੰਟੀ BJP ਨੇ ਦਿੱਤੀ ਸੀਗੀ, ਉਹਦਾ ਸਵਾਲ ਪੁੱਛਣਾ ਹੈ। ਕਿਉਂ ਨਹੀਂ ਮਿਲੀ ਹੈਗੀ? 14 ਤੋਂ ਉਹਨਾਂ ਨੇ ਵਾਅਦਾ ਕੀਤਾ ਹੈ। ਸ਼ੁਭਕਰਨ ਸਾਡਾ ਸ਼ਹੀਦ ਹੋਇਆ ਨੌਜਵਾਨ, ਉਹਦਾ ਪੁੱਛਣਾ। ਸਾਡੇ ਹੱਕ ਮੰਗਣ ਵਾਸਤੇ ਜਾ ਰਹੇ ਸੀ ਅਸੀਂ, ਸਾਡੇ ਸ਼ੁਭਕਰਨ ਨੂੰ ਸ਼ਹੀਦ ਕਿਉਂ ਕੀਤਾ ਗਿਆ? ਕੌਣ ਜ਼ਿੰਮੇਵਾਰ ਹੈ ਇਹਦਾ? BJP ਨੇ ਸਾਡੇ ਨੌਜਵਾਨ ਸ਼ਹੀਦ ਕੀਤੇ ਨੇ, ਸਾਡੇ ਟਰੈਕਟਰ ਤੋੜੇ ਗਏ ਨੇ ਖਨੌਰੀ ਬਾਰਡਰ ਤੇ, ਕੌਣ ਜ਼ਿੰਮੇਵਾਰ ਹੈ ਉਹਨਾਂ ਦਾ? ਅਸੀਂ ਉਹਨਾਂ ਦੇ ਸਵਾਲ ਪੁੱਛਣੇ ਆ। ਲਖੀਮਪੁਰ ਵੀ ਸਾਰੇ ਕਾਤਲ ਕੀਤੇ ਗਏ ਨੇ ਕਿਸਾਨ, ਗੱਡੀ ਚੜਾਈ ਗਈ BJP ਵਾਲਿਆਂ ਨੇ ਸਾਡੇ ਕਿਸਾਨਾਂ ਦੇ ਉੱਤੇ, ਉਹਨਾਂ ਦੇ ਸਵਾਲ ਪੁੱਛਣੇ ਨੇ। ਅਸੀਂ ਆਪਣੇ ਸਵਾਲਾਂ ਵਾਸਤੇ ਆਏ ਹਾਂ। ਸਾਨੂੰ ਪ੍ਰਸ਼ਾਸਨ ਸਾਡੇ Punjab ਦਾ ਵੀ ਹੈ, ਨਾਲ ਹੀ ਵਿੱਚ ਰਲਿਆ ਵਿੱਚ ਹੀ BJP, ਸਾਰੇ ਇੱਕੋ ਨੇ, ਸਾਨੂੰ ਉਹ ਸਵਾਲ ਵੀ ਨਹੀਂ ਪੁੱਛਣ ਦੇ ਰਹੇ ਹੈਗੇ।
ਸਾਡੇ ਨਾਲ ਬਲਬੇੜਾ ਸਾਹਿਬ ਮੌਜੂਦ ਨੇ। ਬਲਬੇੜਾ ਸਾਹਿਬ, ਤੁਹਾਨੂੰ ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ ਪ੍ਰਸ਼ਾਸਨ ਵੱਲੋਂ?
ਅੱਗੇ ਦਾ ਅਸੀਂ ਵਧਾਂਗੇ। ਦੇਖੋ, ਕਿਸਾਨ ਜਿੰਨੇ ਵੀ ਲਵੇ ਲਵੇ ਪਿੰਡਾਂ ਵਾਲੇ ਸਭ ਆ ਚੁੱਕੇ ਇੱਥੇ। ਸਾਨੂੰ ਇੱਥੇ ਹੁਣੀ ਹੁਣੀ ਪਤਾ ਲੱਗਿਆ ਵੀ ਮਹਾਰਾਣੀ ਸਾਹਿਬ ਆਏ ਹੋਏ ਆ। ਅਸੀਂ ਤਾਂ ਬਸ ਉਹਨਾਂ ਦੇ ਸਵਾਲਾਂ ਦੇ ਜਵਾਬ ਪੁੱਛਣੇ ਆ। ਵਿਰੋਧ ਕਰਨਾ ਵੀ ਸਾਨੂੰ ਕਿਉਂ ਰੋਕਿਆ ਗਿਆ ਦਿੱਲੀ ਜਾਣ ਤੇ? ਸਾਡੀ ਰਾਜਧਾਨੀ ਨਹੀਂ ਹੈ ਦਿੱਲੀ? ਅਸੀਂ ਦਿੱਲੀ ਜਾ ਨਹੀਂ ਸਕਦੇ? ਸਾਡਾ ਹੱਕ ਨਹੀਂ ਦਿੱਲੀ? ਜਿਹੜੀ ਸਾਡੀਆਂ ਮੰਗੀ ਹੋਈ ਮੰਗਾਂ ਅਸੀਂ ਲਾਗੂ ਕਰਾਉਣ ਵਾਸਤੇ ਦਿੱਲੀ ਜਾਂਦੇ ਜਾਂਦੇ ਉਹਨਾਂ ਨੇ ਕਿਉਂ ਰੋਕੇ? ਸਾਡੇ ਕੋਲ ਕੋਈ ਅਸਲਾ ਸੀ? ਸਾਡੇ ਕਿਸਾਨ ਵੀਰ ਐਨੀ ਬੁਰੀ ਤਰ੍ਹਾਂ ਇਹਨਾਂ ਨੇ ਘਾਇਲ ਕਰੇ, 400 ਤੇ ਵੱਧ ਕਿਸਾਨ ਸਾਡੇ ਜ਼ਖਮੀ ਕਰੇ। ਸਾਡੇ ਵੀਰ, ਸਾਡਾ ਬੇਟਾ ਸ਼ੁਭਕਰਨ ਸਿੰਘ ਬਿਨਾਂ ਉਹ ਤੇ ਇਹਨਾਂ ਨੇ ਸ਼ਹੀਦ ਕਰ ਦਿੱਤਾ ਗੋਲੀਆਂ ਮਾਰ ਕੇ। ਮੇਰਾ ਖਿਆਲ ਕਾ 4-5 ਕਿਸਾਨਾਂ ਦੀ ਸਾਡਿਆਂ ਦੀ ਅੱਖਾਂ ਦੀ ਰੋਸ਼ਨੀ ਖਤਮ ਹੋ ਚੁੱਕੀ ਹੈ। ਅੱਜ ਇਹ ਸਾਡੇ ਕੋਲ ਵੋਟਾਂ ਨੂੰ ਆਉਂਦੇ ਆ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਪਿੰਡਾਂ 'ਚ ਆਉਂਦਿਆਂ ਨੂੰ। ਅਸੀਂ ਇਹਨਾਂ ਨੂੰ ਨਹੀਂ ਜਾਣ ਦੇਵਾਂਗੇ ਪਿੰਡਾਂ 'ਚ ਜਿੰਨਾ ਤੱਕ ਸਾਡੇ ਸਵਾਲਾਂ ਦੇ ਜਵਾਬ ਨਹੀਂ ਇਹ ਦਿੰਦੇ।
ਹੁਣ ਤੁਸੀਂ ਸਵਾਲ ਪੁੱਛਣੇ ਨੇ ਜਾਂ ਫਿਰ ਵਿਰੋਧ ਕਰਨਾ?
ਨਹੀਂ, ਅਸੀਂ ਵਿਰੋਧ ਤਾਂ ਤਾਂ ਹੀ ਕਰਾਂਗੇ ਜੇ ਸਾਡੇ ਸਵਾਲਾਂ ਦੇ ਜਵਾਬ ਨਹੀਂ ਦੇਵਾਂਗੇ। ਉਹਨਾਂ ਨੂੰ ਸਾਡੇ ਸਵਾਲਾਂ ਦੇ ਜਵਾਬ ਦੇਣ, ਉਹ ਇੱਥੇ ਆ ਕੇ ਉਹ ਵਗ ਜਾਣ, ਸਾਨੂੰ ਕੋਈ ਬਾਤ ਨਹੀਂ, ਉਹ ਜਵਾਬ ਦੇਣ ਸਾਡੇ ਸਵਾਲਾਂ ਦੇ ਇੱਥੇ। ਅਸੀਂ ਤਾਂ ਸਵਾਲਾਂ ਦੇ ਜਵਾਬ ਲੈਣੇ ਆ ਉਹਨਾਂ ਤੋਂ।
ਮੁੱਖ ਤੁਹਾਡੀਆਂ ਇਹੀ ਮੰਗਾਂ ਨੇ ਕਿ ਇੱਕ ਤਾਂ ਐਮਐਸਪੀ ਨੂੰ ਕਾਨੂੰਨ ਬਣਾਇਆ ਜਾਵੇ, ਦਿੱਲੀ ਜਾਣ ਤੋਂ ਤੁਹਾਨੂੰ ਰੋਕਿਆ ਗਿਆ, ਪਰਾਲੀ ਬਿੱਲ ਹੈ ਜਾਂ ਇਸ ਤੋਂ ਇਲਾਵਾ ਬਿਜਲੀ ਬਿੱਲ ਹੈ, ਆਹੀ ਵੱਡੀਆਂ ਮੰਗਾਂ ਨੇ।
ਇਹ ਮੰਨੀਆਂ ਹੋਈਆਂ ਉਹਨਾਂ ਨੇ, ਸਾਡੀ BJP ਸਰਕਾਰ Modi ਸਾਹਿਬ ਨੇ ਮੰਨੀਆਂ ਹੋਈਆਂ ਮੰਗਾਂ।
ਜਿਵੇਂ ਜਦੋਂ ਤੁਸੀਂ ਧਰਨਾ ਲਾਇਆ ਸੀ, ਕੋਡ ਆਫ ਕੰਡਕਟ ਲੱਗ ਗਿਆ ਸੀ ਉਦੋਂ, ਤੇ ਹੁਣ ਦੇਸ਼ ਦੇ ਵਿੱਚ Election ਦਾ ਮਾਹੌਲ ਹੈ, BJP ਸਰਕਾਰ ਤਾਂ ਹੁਣ ਹੈ ਨਹੀਂ, ਕਿੱਥੋਂ ਵਾਅਦੇ ਪੂਰੇ ਕਰ ਦੇਣਗੇ ਇਹ ਲੋਕ?
ਉਹ ਤਾਂ ਬਾਅਦ ਚ ਲੱਗਿਆ, ਉਹ ਤਾਂ ਬਾਅਦ ਚ ਲੱਗਿਆ, ਅਸੀਂ ਧਰਨਾ ਪਹਿਲਾਂ ਲਾਇਆ।
ਜਿਹੜਾ ਤੁਸੀਂ ਕਹਿ ਰਹੇ ਕੋਡ ਆਫ ਕੰਡਕਟ ਲੱਗਾ ਹੈ, ਕੋਡ ਆਫ ਕੰਡਕਟ ਦੇ ਵਿੱਚ ਸਰਕਾਰ ਕਦੇ ਵੀ ਭੰਗ ਨਹੀਂ ਹੁੰਦੀ ਹੈਗੀ। ਸਰਕਾਰ ਚੱਲਦੀ ਵੀ ਮੌਜੂਦਾ, ਜਦੋਂ ਤੱਕ ਨਵੀਂ ਸਰਕਾਰ ਨਹੀਂ ਚੁਣੀ ਜਾਂਦੀ। ਇਹ ਚੋਣ ਕਮਿਸ਼ਨ ਤੋਂ ਪਰਮਿਸ਼ਨ ਲੈ ਕੇ ਕੈਬਨਿਟ ਦੀ ਬਣਾ ਕੇ ਮੀਟਿੰਗ ਬਿਠਾ ਕੇ ਉਹ ਚ ਲਾਗੂ ਅੱਜ ਵੀ ਕਰ ਸਕਦੇ ਨੇ ਜੇ ਕਰਨੀ ਇਹਨਾਂ ਦੀ ਮਨਸ਼ਾ ਕਰਨੀ ਹੋਏ। ਪਰ ਇਹਨਾਂ ਨੇ ਕਿਸਾਨਾਂ ਨੂੰ ਸੜਕਾਂ ਤੇ ਰੋਲਣ ਦੇ ਇਰਾਦੇ ਦੇ ਨਾਲ ਸਾਨੂੰ ਇਸ ਕਰਕੇ ਹਰਾਸਮੈਂਟ ਕੀਤਾ ਜਾ ਰਿਹਾ ਹੈ। ਕੋਈ ਮੁੱਦਾ ਹੈ ਨਹੀਂ ਕਿ ਕੋਡ ਆਫ ਕੰਡਕਟ ਲੱਗਿਆ, ਸਾਡੀਆਂ ਲਾਗੂ ਮੰਗਾਂ ਹੋਈਆਂ ਹੋਈਆਂ ਨੇ। ਸਿਰਫ ਪਰਮਿਸ਼ਨ ਲੈ ਕੇ ਇਹਨਾਂ ਨੇ ਕੈਬਨਿਟ ਬੁਲਾਣੀ ਹੈ, ਮੀਟਿੰਗ ਕਰਕੇ ਸਾਡੇ ਲਾਗੂ ਕਰ ਦੇਣ ਜਿਹੜੇ ਸਾਡੇ ਮੰਗਾਂ ਨੇ।
ਹੁਣ ਅੱਗੇ ਦਾ ਕੀ ਪ੍ਰੋਗਰਾਮ ਹੈ? ਪ੍ਰਸ਼ਾਸਨ ਨੇ ਤੁਹਾਨੂੰ ਰੋਕ ਲਿਆ ਇੱਥੇ।
ਬਿਲਕੁਲ ਜੀ, ਦੇਖੋ ਸਾਡਾ ਜਿਹੜਾ ਡੈਮੋਕ੍ਰੈਟਿਕ ਹੱਕ ਹੈ, ਅਸੀਂ ਸਵਾਲ ਕਰ ਸਕਦੇ ਹਾਂ, ਕਿਉਂਕਿ ਇਹ ਲੋਕ ਸਾਡੇ ਕੋਲ ਵੋਟਾਂ ਮੰਗਣ ਜਦੋਂ ਆਉਂਦੇ ਆ ਤਾਂ ਇਹ ਸਾਡਾ ਹੱਕ ਬਣਦਾ ਹੈ। ਲੋਕਤੰਤਰ ਨੇ ਸਾਨੂੰ ਰਾਈਟ ਦਿੱਤਾ ਕਿ ਅਸੀਂ ਸਵਾਲ ਕਰ ਸਕਦੇ ਹਾਂ, ਪਰ ਪ੍ਰਸ਼ਾਸਨ ਦੀ ਇਹ ਮੈਂ ਤਾਂ ਕਹੂੰਗਾ ਕਿ ਬੜੀ ਨਲਾਇਕੀ ਹੈ ਕਿ ਸਾਨੂੰ ਜਿਹੜਾ ਸਵਾਲ ਕਰਨ ਤੋਂ ਰੋਕਿਆ ਜਾ ਰਿਹਾ, ਸਾਡਾ ਹੱਕ ਬਣਦਾ ਹੈ। ਤੇ ਅਸੀਂ ਤਾਂ ਸਿੰਪਲ ਹੀ ਜਿਹੜਾ ਦਿੱਲੀ ਜਾਣ ਲੱਗੇ ਸੀ, ਉਹ ਵੀ ਸਾਡਾ ਲੋਕਤੰਤਰਿਕ ਹੱਕ ਹੈ, ਤਾਂ ਉੱਥੇ ਜਾ ਕੇ ਅਸੀਂ ਇਹੀ ਪੁੱਛਣਾ ਕਿ ਅਸੀਂ ਤਾਂ ਹੱਕ ਲੈਣ ਜਾ ਰਹੇ ਸੀਗੇ, ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹਨਾਂ ਨੂੰ ਅਸੀਂ ਪੁੱਛਣਾ, ਉਹਨਾਂ ਨੂੰ ਯਾਦ ਕਰਾਉਣ ਜਾ ਰਹੇ ਸੀਗੇ ਵੀ ਭਾਈ ਇਹ ਤੁਸੀਂ ਮੰਨਿਆ ਸਾਰਾ ਕੁਝ, ਇਹਨਾਂ ਨੂੰ ਹੁਣ ਲਾਗੂ ਕਰ ਦਿਓ। ਪਰ ਇਹਨਾਂ ਨੇ ਬਦਲੇ 'ਚ ਕੀ ਦਿੱਤਾ? ਸਾਨੂੰ ਗੋਲੀਆਂ ਮਾਰੀਆਂ, ਸਾਡੇ ਜਿਹੜੇ ਨੌਜਵਾਨ ਹੈ ਉਹਨਾਂ ਦੀਆਂ ਅੱਖਾਂ ਖੋਲੀਆਂ ਇਹਨਾਂ ਨੇ। ਮਤਲਬ ਇਹ ਕੋਈ ਗੱਲ ਨਹੀਂ ਬਣੀ ਹੈਗੀ। ਤੇ ਅੱਜ ਅਸੀਂ ਇੱਥੇ ਸਾਨੂੰ ਪਤਾ ਲੱਗਿਆ ਇਮੀਡੀਏਟਲੀ ਪ੍ਰੋਗਰਾਮ ਕਿ ਜਿਹੜਾ ਮਹਾਰਾਣੀ ਪ੍ਰਨੀਤ ਕੌਰ ਜਿਹੜੇ ਕਿ ਭਾਜਪਾ ਦੇ ਉਮੀਦਵਾਰ ਨੇ Lok Sabha ਹਲਕਾ ਪਟਿਆਲਾ ਤੋਂ, ਤੇ ਅਸੀਂ ਉਹਨਾਂ ਨੂੰ ਸਵਾਲ ਕਰਨ ਪਹੁੰਚੇ ਹਾਂ ਤੇ ਅਜੇ ਪ੍ਰਸ਼ਾਸਨ ਸਾਨੂੰ ਅੱਗੇ ਵਧਣ ਨਹੀਂ ਦੇ ਰਿਹਾ, ਪਰ ਅਸੀਂ ਵਧਾਂਗੇ ਜ਼ਰੂਰ।
ਤੁਸੀਂ ਦੇਖ ਸਕਦੇ ਹੋ ਕਿ ਗਿਣਤੀ ਦੇ ਵਿੱਚ ਕਿਸਾਨ ਇੱਥੇ ਮੌਜੂਦ ਨੇ, ਪ੍ਰਸ਼ਾਸਨ ਨੇ ਰੋਕਿਆ ਹੋਇਆ, ਕਹਿੰਦੇ ਕਿ ਅਸੀਂ ਸਵਾਲ ਕਰਨਾ। ਸਤਪਾਲ ਜੀ, ਕੀ ਪ੍ਰੋਗਰਾਮ ਹੈ ਹੋਰ?
ਸਾਡਾ ਅੱਜ ਦਾ ਪ੍ਰੋਗਰਾਮ ਇਹ ਹੈ ਕਿ ਪ੍ਰਨੀਤ ਕੌਰ ਇੱਥੇ ਆਈ ਹੋਈ ਆ, ਸਾਡੇ ਜਥੇਬੰਦੀਆਂ ਵਿਰੋਧ ਕਰ ਰਹੇ ਆ, ਉਹਨਾਂ ਨੂੰ ਸਵਾਲ ਪੁੱਛ ਰਹੇ ਅਸੀਂ, ਸਾਡੇ ਸਵਾਲਾਂ ਦਾ ਸਹੀ ਜਵਾਬ ਦੇ ਦੇਣਾ, ਅਸੀਂ ਜਾਣ ਦੇ ਦਾਂਗੇ। ਸਾਡੇ ਕਿਸਾਨਾਂ ਨਾਲ ਸ਼ੰਭੂ ਬਾਰਡਰ ਦੇ ਕਿਲੇ ਵਰਗੇ ਕੰਧਾਂ ਕਰਕੇ ਸਾਨੂੰ ਰੋਕਿਆ ਗਿਆ। ਇਹ ਡੈਮੋਕ੍ਰੇਸੀ ਦਾ ਕੋਈ ਅਧਿਕਾਰ ਨਹੀਂ ਹੈਗਾ। ਸਿੱਧਾ ਸਾਨੂੰ ਜਾਣ ਦਿੰਦੇ, ਅਸੀਂ ਕਿਉਂ ਇੱਥੇ ਰੁਕਦੇ? ਇਸ ਕਰਕੇ ਜਿੱਥੇ ਜਿੱਥੇ ਮਹਾਰਾਣੀ ਪ੍ਰਨੀਤ ਕੌਰ ਜਾਏਗੀ, ਅਸੀਂ ਵਿਰੋਧ ਕਰਾਂਗੇ, ਡਟ ਕੇ ਵਿਰੋਧ ਕਰਾਂਗੇ। ਸਾਡੇ ਜਿਹੜੇ ਜ਼ਖਮੀ ਨੌਜਵਾਨ ਹੋਇਆ, ਅੱਜ ਤੱਕ ਇਹ ਪ੍ਰਨੀਤ ਕੌਰ ਨੇ ਕਿਸੇ ਨੇ ਪੁੱਛਿਆ, ਕਿਸੇ ਹੋਰ BJP ਲੀਡਰ ਨੇ ਪੁੱਛਿਆ? ਸਾਡਾ ਇਹ ਅਧਿਕਾਰ ਆ, ਅਸੀਂ ਪੁੱਛਾਂਗੇ, ਸਾਡੇ ਸਵਾਲਾਂ ਦਾ ਜਵਾਬ ਦੇ ਦੇਣਾ, ਨਹੀਂ ਅਸੀਂ ਹਰ ਪਿੰਡਾਂ 'ਚ ਇੱਦਾਂ ਘਿਰਾਓ ਕਰਦੇ ਰਵਾਂਗੇ। ਦਾ
BJP ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
BJP ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸੈਂਟਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
Modi ਮਰ ਗਿਆ ਹਾਏ ਹਾਏ,
ਹਾਏ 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 ਹਾਏ।
Modi ਮਰ ਗਿਆ ਹਾਏ ਹਾਏ,
ਹਾਏ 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 ਹਾਏ।
ਸੈਂਟਰ ਸਰਕਾਰ ਮੁਰਦਾਬਾਦ, ਮਹਾਰਾਣੀ ਪ੍ਰਨੀਤ ਕੌਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
Punjab ਨੂੰ ਲੁੱਟਣ ਵਾਲੀ ਪ੍ਰਨੀਤ ਕੌਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
Punjab ਨੂੰ ਲੁੱਟਣ ਵਾਲੀ ਪ੍ਰਨੀਤ ਕੌਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
BJP ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
BJP ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
BJP ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪ੍ਰਨੀਤ ਕੌਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪ੍ਰਨੀਤ ਕੌਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦੀ ਕਾਤਲ BJP ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। BJP ਦੇ ਆਗੂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਸਵਾਲਾਂ ਦੇ ਜਵਾਬ ਦਿਓ,
ਜਵਾਬ ਦਿਓ, ਜਵਾਬ ਦਿਓ।
ਸਵਾਲਾਂ ਦੇ ਜਵਾਬ ਦਿਓ,
ਜਵਾਬ ਦਿਓ, ਜਵਾਬ ਦਿਓ।
ਕਾਤਲ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਧੱਕਾਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕਾਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਲੱਟੂ ਸਰਕਾਰਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੱਟੂ ਸਰਕਾਰਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਓਏ ਕੁਰਸੀ ਦੇ ਠੇਕੇਦਾਰੋ, ਕੌਣ ਹੈ ਓਏ ਕੁਰਸੀ ਦੇ ਠੇਕੇਦਾਰੋ,
ਗੋਲੀ ਮਾਰੋ। ਕੌਣ ਹੈ ਗੋਲੀ ਮਾਰੋ।
ਅਸੀਂ ਸਵਾਲਾਂ ਦੇ ਜਵਾਬ ਕਰਨੇ ਨੇ ਸਾਰਾ।
ਉਹ ਬਾਅਦ ਦੀ ਗੱਲ ਹੈ, ਜਿਹੜੀ ਗੱਲ ਹੈ।
ਅਸੀਂ ਆਪਣੇ ਸਵਾਲਾਂ ਦੇ ਜਵਾਬ ਕਰਨੇ ਨੇ, ਸਾਨੂੰ ਸਵਾਲਾਂ ਦੇ ਜਵਾਬ ਚਾਹੀਦੇ ਨੇ। ਅਸੀਂ ਵਿਰੋਧ ਨਹੀਂ ਕਰਦੇ, ਸਾਡਾ ਵਿਰੋਧ ਕੁਛ ਨਹੀਂ ਹੈਗਾ, ਸਾਨੂੰ ਸਾਡੇ ਸਵਾਲਾਂ ਦੇ ਜਵਾਬ ਦੇਣ।
ਉਹਦਾ ਟਾਈਮ ਲੈ ਲਓ, ਕਿਸੇ ਨਾਲ ਮਿਲ ਕੇ ਗੱਲ ਕਰ
ਨਹੀਂ, ਮਿਲ ਕੇ ਨਹੀਂ ਸਹੀ ਆਏ ਆ ਜੀ, ਅਸੀਂ ਮਿਲਣ ਦਾ ਹੀ ਬੜਾ ਲੈਟਰ ਦਿੱਤਾ ਇਹਨਾਂ ਨੂੰ।
ਟਾਈਮ ਤਾਂ ਦਿੱਤਾ ਸੀ ਇਹਨਾਂ ਨੂੰ, ਆਏ ਨੇ ਚੰਡੀਗੜ੍ਹ।
ਅਸੀਂ ਰੋਕਾਂਗੇ ਜੀ, ਅਸੀਂ ਐ ਨਹੀਂ,
ਲੈ ਲੈ ਫਿਰ ਗੱਲ ਹੈ, ਤੂੰ ਪਹਿਲਾਂ ਬੰਦੇ ਨਹੀਂ ਸਮਝਦੇ ਸਮੇਂ ਸਾਨੂੰ।
ਹਾਂ ਐ ਨਹੀਂ ਹੈਗਾ।
ਨਾ ਨਾ, ਟਾਈਮ ਦਿੰਦੇ ਨਹੀਂ ਹੈਗੇ ਕਿਸੇ ਨੂੰ।
ਹਾਂ, ਅਸੀਂ ਕਿਉਂ ਟਾਈਮ ਲਈਏ? ਅਸੀਂ ਇਸ ਵਕਤ ਖੜੇ ਆ ਮੌਕੇ ਤੇ,
ਸਵਾਲਾਂ ਦੇ ਤਾਂ ਭੱਜਦੇ,
ਵੋਟਾਂ ਦਾ ਖੜੇ
ਅਸੀਂ ਆ ਮੌਕੇ ਤੇ ਖੜੇ, ਸਾਨੂੰ ਮੌਕੇ ਦੇ ਸਵਾਲਾਂ ਜਵਾਬ ਦੇ ਕੇ ਹੁਣ ਜਦ ਆਏ ਹੋਏ ਨੇ।
ਸਵਾਲਾਂ ਦੇ ਜਵਾਬ।
ਟਾਈਮ ਦਾ ਕੀ ਮਤਲਬ ਹੈ?
ਅਸੀਂ ਥੋੜੀ ਟਾਈਮ ਰਹੇਂਗੇ ਜੀ, ਇਹ ਸਾਡੇ ਕੋਲ
ਅਸੀਂ ਟਾਈਮ ਕਿਉਂ ਲਈਏ? ਅੱਜ ਆਏ ਹੋਏ ਨੇ,
ਅੱਜ ਦਿਖਿਆ, ਪਹਿਲਾਂ ਕੀ ਦਿਖਿਆ?
ਆ ਰਹੇ ਆ, ਅਸੀਂ ਥੋੜੀ ਜਾ ਰਹੇ ਹਾਂ ਇਹਨਾਂ ਕੋਲ।
ਹੁਣ ਤੱਕ ਚਾਰ ਵਾਰੀ ਐਮਪੀ ਰਹਿ ਲਏ, ਹੁਣ ਤੱਕ ਕੀ ਨਹੀਂ ਦਿਖਿਆ
ਇਹ ਨਾ ਆਉਣ।
ਇਹ ਆਪਣੇ ਮਹਿਲਾਂ 'ਚ ਰਹਿਣ,
ਇਲਾਕਾ।
ਅੱਛਾ, ਇੱਕ ਗੱਲ ਹੋਰ ਦੱਸੋ, ਜੇਕਰ ਹੁਣ ਜਿਹੜੇ ਮੈਡਮ ਹੈਗੇ ਨੇ ਪ੍ਰਨੀਤ ਕੌਰ, ਉਹ ਤੁਹਾਨੂੰ ਇੱਥੇ ਟਾਈਮ ਦੇ ਦੇਣ ਕਿ ਆ ਜਾਓ, ਜਿਹੜੇ ਸਵਾਲ ਨੇ ਸਵਾਲ ਸਾਨੂੰ ਬੈਠ ਕੇ ਪੁੱਛ ਲਓ, ਤੁਸੀਂ ਸਵਾਲ ਕਰੋਗੇ?
ਇੱਥੇ ਕਿਉਂ ਆਉਂਦੇ ਪਿੰਡਾਂ 'ਚ? ਹਾਂ, ਅਸੀਂ ਸਵਾਲ ਕਰਾਂਗੇ ਉਹਨੂੰ, ਉਹ ਦੇਣ ਜਵਾਬ।
ਮੌਕੇ ਤੇ ਜੀ, ਮੌਕੇ ਤੇ ਸਵਾਲ ਕਰਾਂਗੇ।
ਕੀ ਮਿਲ ਸਕਦਾ ਟਾਈਮ ਹੁਣ?
ਮੈਨੂੰ ਥੋੜਾ ਪਤਾ ਯਾਰ, ਮੈਂ ਥੋੜਾ ਕਹਿ ਸਕਦਾ।
ਫਿਰ ਨਹੀਂ ਪਤਾ ਫਿਰ
ਕੋਈ ਸੰਪਰਕ ਤੁਹਾਡਾ ਐਮਪੀ ਦੇ ਨਾਲ?
ਨਹੀਂ, ਉਹਨਾਂ ਨੇ ਕਰ ਲੈਂਦੇ, ਕੋਈ ਗੱਲ ਨਹੀਂ।
ਨਹੀਂ ਕਰੋ ਕਰਾਂਗੇ ਜੀ ਅਸੀਂ, ਸਿੱਧੀ ਗੱਲ ਆ।
ਤੁਸੀਂ ਸਵਾਲ ਕਰ ਲਓ, ਫਿਰ ਵਿਰੋਧ ਨਹੀਂ ਕਰੋਗੇ?
ਨਹੀਂ, ਫਿਰ ਵਿਰੋਧ ਨਹੀਂ ਕਰਾਂਗੇ।
ਸਾਡੇ ਸਵਾਲਾਂ ਦਾ ਜਵਾਬ ਮਿਲਦਾ, ਅਸੀਂ ਵਿਰੋਧ ਕਾਹਤੋਂ ਕਰਨਾ?
ਸਾਡੇ ਜਵਾਬ ਦੇਵੇ ਸਵਾਲਾਂ ਦੇ, ਅਸੀਂ ਫਿਰ ਵਿਰੋਧ ਨਹੀਂ ਕਰਾਂਗੇ।
ਜੋ ਸਾਡੀਆਂ ਮੰਗਾਂ ਨੇ, ਸਾਡੀਆਂ ਮੰਗਾਂ ਪੂਰੀਆਂ ਕਰਨ, ਸਾਨੂੰ ਜਵਾਬ ਦੇਣ, ਅਸੀਂ ਵਿਰੋਧ ਕਰਦੇ ਨਹੀਂ ਹੈਗੇ।
ਉਹ ਜਵਾਬ ਦੇਣ।
ਤੁਸੀਂ ਪ੍ਰਸ਼ਾਸਨ ਅੱਗੇ ਪ੍ਰਸਤਾਵ ਰੱਖਿਆ ਹੈ ਕਿ ਸਾਡੀ ਮੀਟਿੰਗ ਕਰਾਓ?
ਬਿਲਕੁਲ ਜੀ, ਐਸਐਚਓ ਸਦਰ ਸਾਹਿਬ ਨਾਲ ਵੀ ਗੱਲ ਹੋਈ ਹੈ, ਐਸ ਸਾਹਿਬ ਵੀ ਇਹਨਾਂ ਨਾਲ ਗੱਲ ਹੋਈ ਹੈ ਵੀ ਸਾਡੇ ਸਵਾਲ ਜਵਾਬ ਸਾਨੂੰ ਜਾ ਕੇ ਗੱਲ
ਹਾਂਜੀ ਹਾਂ।
ਫਿਰ ਕੀ ਜਵਾਬ ਆਇਆ?
ਕਰੋ ਉਹਨਾਂ ਨਾਲ। ਉਹ ਕਹਿੰਦੇ ਜਿਹੜਾ ਰੋਕਣਾ ਨਹੀਂ ਹੈਗਾ ਤੁਸੀਂ, ਵੀ ਉਹ ਖੜੇ ਨੇ, ਤੁਸੀਂ ਜਾ ਕੇ ਮੀਟਿੰਗ ਕਰੋ। ਅਸੀਂ ਕਿਉਂ ਮੀਟਿੰਗਾਂ ਕਰੀ ਜਾ ਕੇ, ਜਦ ਤਾਂ ਸਾਡੇ ਵਿੱਚ ਆਏ ਖੜੇ ਨੇ ਉਹ।
ਮਰਨਾ ਮਨਜ਼ੂਰ ਹੈ, ਅਸੀਂ ਮਹਾਰਾਣੀ ਨੂੰ ਜਾਣ ਨਹੀਂ ਦਿੰਦੇ। ਗੋਲੀਆਂ ਮਾਰੋ, ਡੰਡੇ ਮਾਰੋ, ਅਸੀਂ ਨਹੀਂ ਜਾਣ ਦਿੰਦੇ ਉਹਨੂੰ।
ਸਾਡਾ ਨੌਜਵਾਨ ਸ਼ਹੀਦ ਕਰਤਾ, ਅਸੀਂ ਇਹਨਾਂ ਦੇ ਪਿੱਛੇ ਜਾ ਕੇ ਇਹਨਾਂ ਦੇ ਧੱਕੇ ਖਾਈਏ ਇਹਨਾਂ ਕੋਲ ਜਾ ਕੇ ਅਸੀਂ ਫੇਰ।
ਸੋ ਤੁਸੀਂ ਦੇਖ ਰਹੇ ਹੋ ਕਿ ਕਿਸਾਨਾਂ ਨੇ ਕਿਹਾ ਕਿ ਅਸੀਂ ਜਿਹੜੇ ਮੈਂਬਰ ਪਾਰਲੀਮੈਂਟ ਪ੍ਰਨੀਤ ਕੌਰ ਹੈਗੇ ਨੇ ਪਟਿਆਲਾ ਤੋਂ, ਉਹਨਾਂ ਨੂੰ ਅਸੀਂ ਸਵਾਲ ਪੁੱਛਾਂਗੇ। ਜਿਹੜੀਆਂ ਮੰਗਾਂ ਦੇ ਉੱਪਰ ਸਹਿਮਤੀ ਜਤਾਈ ਸੀ ਕੇਂਦਰ ਦੀ ਸਰਕਾਰ ਨੇ, ਆਖਰ ਉਹਨਾਂ ਦੇ ਉੱਪਰ ਸਰਕਾਰ ਖੜੀ ਕਿਉਂ ਨਹੀਂ? ਇਹ ਵੀ ਕਿਸਾਨਾਂ ਦੇ ਏਜੰਡੇ ਦੇ ਵਿੱਚ ਸ਼ਾਮਲ ਹੈ। ਜੇ ਪਟਿਆਲਾ ਦੇ ਵਿੱਚ ਵਿਰੋਧ ਹੋਇਆ, ਕੱਲ ਰਾਜਪੁਰਾ ਦੇ ਵਿੱਚ ਜਿਹੜੇ ਮੈਂਬਰ ਪਾਰਲੀਮੈਂਟ ਹੈਗੇ ਨੇ ਪ੍ਰਨੀਤ ਕੌਰ, ਉਹਨਾਂ ਦਾ ਵਿਰੋਧ ਹੋਇਆ।